ਪਹਿਲਾ ਕੁਰਿੰਥੀਆਂ ਉਹਦਾ 9 ਅਧਿਆਇ, ਉਹਦੀ 24 ਆਇਤ। ਜਦੋਂ ਆਪਾਂ ਇਸ ਵਚਨ ਨੂੰ ਪੜ੍ਹਦੇ, ਸੰਤ ਪੌਲੁਸ ਲਿਖਦੇ ਆ ਕਿ ਤੁਸੀਂ ਇਹ ਨਹੀਂ ਜਾਣਦੇ, ਜਦੋਂ ਇੱਕ ਰੇਸ ਲੱਗਦੀ ਆ, ਦੌੜ ਦੌੜੀ ਜਾਂਦੀ ਆ ਤੇ ਬਹੁਤ ਸਾਰੇ ਲੋਕ ਉਹਦੇ ਵਿੱਚ ਦੌੜਦੇ ਆ। ਅੱਗੇ ਲਿਖਦੇ, ਪਰ ਇਨਾਮ ਜਿਹੜਾ ਇੱਕੋ ਹੀ ਲੈ ਕੇ ਜਾਂਦਾ ਹੈ। ਹਾਲੇਲੂਇਆ। ਕਲਾਮ 'ਚ ਲਿਖਿਆ, ਤੁਸੀਂ ਇਦਾਂ ਦੌੜੋ ਕਿ ਇਨਾਮ ਨੂੰ ਤੁਸੀਂ ਲੈ ਕੇ ਜਾਵੋ। ਜੋ ਪ੍ਰਭੂ ਦੇ ਵਿੱਚ ਚੱਲ ਰਹੇ ਆ, ਸੇਵਾ ਦੇ ਵਿੱਚ ਚੱਲ ਰਹੇ ਆ, ਸੇਵਾ ਇਸ ਤਰ੍ਹਾਂ ਕਰਨੀ ਆ, ਮਸੀਹ ਲਾਈਫ ਦੇ ਵਿੱਚ ਇਸ ਤਰ੍ਹਾਂ ਦੌੜਨਾ ਆ ਕਿ ਜਿਹੜਾ ਇਨਾਮ ਦੇ ਹੱਕਦਾਰ ਤੁਸੀਂ ਹੋਵੋ। ਉਹ ਇਨਾਮ ਜਿਹੜਾ ਖੁਦਾ ਦੇ ਕੋਲੋਂ, ਪਰਮੇਸ਼ਵਰ ਦੇ ਕੋਲੋਂ ਸਾਨੂੰ ਮਿਲਣਾ ਹੈ। ਆਮੀਨ। ਔਰ ਕਲਾਮ ਦੌੜਨ ਦੇ ਲਈ ਕਹਿੰਦਾ ਆ, ਹੱਥ ਦੇ ਉੱਤੇ ਹੱਥ ਧਰ ਕੇ ਬੈਠਣ ਦੇ ਲਈ ਨਹੀਂ ਕਹਿੰਦਾ। ਵਚਨ ਲੇਜ਼ੀਨੈਸ ਦੇ ਵਿੱਚ ਰਹਿਣ ਦੇ ਲਈ ਨਹੀਂ ਸਿਖਾਉਂਦਾ। ਹਾਲੇਲੂਇਆ। ਜਿਹੜੇ ਲੋਕ ਇਹ ਕਹਿੰਦੇ, ਨਹੀਂ, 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 ਜਦੋਂ ਮੈਂ ਬਹੁਤ ਵਾਰੀ ਲੋਕਾਂ ਨੂੰ ਮਿਲਦਾ, ਮੈਂ ਕਹਿੰਦਾ, ਸੇਵਾ ਕਰੋ ਖੁਦਾ ਦੀ ਜਾਂ ਪ੍ਰਭੂ ਦੇ ਨਾਲ ਜੁੜੋ। ਮੈਨੀ ਟਾਈਮ ਲੋਕ ਕਹਿੰਦੇ ਕਿ ਪ੍ਰਭੂ ਦੀ ਮਰਜ਼ੀ ਆ, ਜਿਹੜਾ ਕੰਮ ਉਹਨੇ ਲੈਣਾ ਲੈ ਲਵੇਗਾ। ਜਦੋਂ ਅਸੀਂ ਹੱਥ ਤੇ ਹੱਥ ਧਰ ਕੇ ਬੈਠੇ ਰਵਾਂਗੇ, ਖੁਦਾ ਤੁਹਾਡੇ ਤੋਂ ਕੋਈ ਕੰਮ ਨਹੀਂ ਲੈ ਪਾਵੇਗਾ। ਹਾਲੇਲੂਇਆ। ਪੌਲੁਸ ਕਹਿੰਦਾ ਦੌੜੋ। ਤੇ ਸੰਤ ਪਤਰਸ ਲਿਖਦੇ ਵਚਨ ਦੇ ਵਿੱਚ, ਜਿਹੜੀ ਦੌੜ ਤੁਸੀਂ ਦੌੜ ਰਹੇ ਹੋ, ਉਹਨੂੰ ਸਬਰ ਦੇ ਨਾਲ ਦੌੜੋ, ਪੇਸ਼ੈਂਸ ਦੇ ਨਾਲ, ਸ਼ਾਂਤੀ ਦੇ ਨਾਲ, ਕਿਉਂਕਿ ਤੁਹਾਡੀ ਦੌੜ ਕਿਸੇ ਦੂਸਰੇ ਇਨਸਾਨ ਦੇ ਨਾਲ ਨਹੀਂ ਆ, ਤੁਹਾਡੀ ਦੌੜ ਤੁਹਾਡੇ ਆਪਣੇ ਹੀ ਨਾਲ ਆ। ਤੁਹਾਡਾ ਕੰਪੀਟੀਸ਼ਨ ਕਿਸੇ ਵੀ ਦੂਸਰੇ ਦੇ ਨਾਲ ਨਹੀਂ ਆ, ਤੁਹਾਡਾ ਕੰਪੀਟੀਸ਼ਨ ਆਪਣੇ ਆਪ ਦੇ ਹੀ ਨਾਲ ਆ। ਹਾਲੇਲੂਇਆ। ਤੇ ਮਸੀਹ ਦੇ ਵਿੱਚ ਅਸੀਂ ਲੇਜ਼ੀ ਹੋ ਕੇ ਨਹੀਂ ਬੈਠਣਾ। ਆਤਮਿਕ ਲਾਈਫ ਦੇ ਵਿੱਚ ਲੇਜ਼ੀ ਹੋ ਕੇ ਨਹੀਂ ਬੈਠਣਾ। ਸੇਵਾ ਦੇ ਵਿੱਚ ਲੇਜ਼ੀ ਹੋ ਕੇ ਨਹੀਂ ਬੈਠਣਾ। ਆਪੇ ਖੁਦਾ ਨੇ ਜੋ ਕਰਨਾ ਕਰ ਲਵੇ। ਖੁਦਾ ਜੋ ਚਾਹਵੇ ਉਹ ਕਰ ਸਕਦਾ, ਲੇਕਿਨ ਇਸ ਧਰਤੀ ਦੇ ਉੱਤੇ ਖੁਦਾ ਜੋ ਵੀ ਕੰਮ ਕਰਦੇ ਆ, ਇੱਕ ਇਨਸਾਨ ਦੇ ਦੁਆਰਾ ਕਰਦੇ ਆ। ਉਹ ਇਨਸਾਨ ਤੁਸੀਂ ਹੋਵੋ, ਉਹ ਇਨਸਾਨ ਤੁਸੀਂ ਹੋਵੋ ਯੀਸ਼ੂ ਦੇ ਨਾਮ ਦੇ ਵਿੱਚ। ਆਮੀਨ।